ਸਤਿ ਸ਼੍ਰੀ ਅਕਾਲ ਜੀ। ਵੀਡੀਓ ਥੋੜੀ ਜੀ ਅਧੂਰੀ ਰਹਿ ਗਈ ਸੀ। ਬਠਿੰਡਾ ਰੋਜ਼ ਗਾਰਡਨ ਦੀ ਗੱਲ ਜੇ ਕਰੀਏ, ਪਿਛਲੀਆਂ ਸਰਕਾਰਾਂ ਨੇ ਰੋਜ਼ ਗਾਰਡਨ ਤਾਂ ਬਣਾਤੇ ਸੀ, ਪਰ ਉਹਨਾਂ ਦਾ ਸਫਾਈ ਦਾ ਜੁੰਮਾ ਨਹੀਂ ਚੱਕਿਆ ਸੀ। ਆਹ ਤਸਵੀਰਾਂ ਦੇਖਦੇ ਹੋ, ਦਰਖਤਾਂ ਤੇ ਵਧੀਆ ਰੰਗ ਕੀਤੇ ਹੋਏ ਨੇ ਤੇ ਬੈਠਣ ਨੂੰ ਬਹੁਤ ਵਧੀਆ ਬੈਂਚ ਲਾਏ ਹੋਏ ਨੇ। ਦੇਖੋ, ਸੈਰਗਾਹ ਇੱਕ ਬਹੁਤ ਵੱਡੀ ਚੀਜ਼ ਹੈ ਅ, ਬਠਿੰਡਾ ਦੇ ਵਿੱਚ, ਉਹ ਵੀ ਤਿਆਰ ਹੋਈ ਹੈ। ਪਰ ਵੱਡੀ ਗੱਲ ਇਹ ਹੈ, ਪੰਜਾਬ ਸਰਕਾਰ ਦਾ ਵਧੀਆ ਉਪਰਾਲਾ ਹੈ। ਜਿਵੇਂ ਕਾਂਗਰਸੀ ਅਕਾਲੀ ਦੀ ਸਫਾਈ ਕੀਤੀ ਹੈ, ਉਵੇਂ ਇਹ ਰੋਜ਼ ਗਾਰਡਨ ਦੀ ਸਫਾਈ ਹੋ ਗਈ। ਪੰਜਾਬ ਸਰਕਾਰ ਦੀ ਬੱਲੇ ਬੱਲੇ ਆ, ਬੈਠਣ ਨੂੰ ਵਧੀਆ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਵਧੀਆ ਵਧੀਆ ਸ਼ੂਟਿੰਗਾਂ ਹੋਣ ਲੱਗ ਗਈਆਂ ਇਸ ਦੇ ਵਿੱਚ, ਸ਼ੂਟਿੰਗਾਂ ਹੋਣ ਲੱਗ ਗਈਆਂ। ਰੋਜ਼ ਗਾਰਡਨ ਦੀ ਤਾਂ ਬੱਲੇ ਬੱਲੇ ਹੋਣੀ ਹੋਣੀ ਹੈ। ਤੇ ਸੈਰ ਤੁਸੀਂ ਦੇਖੋ, ਬੱਚੇ ਅ, ਕਰਦੇ ਨਜ਼ਰ ਆ ਰਹੇ ਨੇ ਕਿਤੇ ਨਾ ਕਿਤੇ, ਪਰ ਵਧੀਆ ਲੱਗਦਾ। ਦੇਖੋ, ਸ਼ੂਟਿੰਗਾਂ ਹੋਈ ਜਾਂਦੀਆਂ, ਬਰਥਡੇ ਤੇ। ਆਹ ਤੁਹਾਨੂੰ ਜਿਹੜਾ ਜ਼ੂਮ ਕਰਕੇ ਮੈਂ ਦਿਖਾਇਆ ਨਾ, ਇਹ ਗੇਟ ਹੈ। ਇਹ ਗੇਟ ਬੰਦ ਪਿਆ ਸੀ ਕਈ ਸਮੇਂ ਤੋਂ, ਲੋਕ ਇਧਰੋਂ ਸੈਰ ਕਰਨ ਨਹੀਂ ਆ ਸਕਦੇ ਸੀ। ਆਹ ਦਰਖਤਾਂ ਨੂੰ ਦੇਖੋ, ਕਿੱਡਾ ਸੋਹਣਾ ਰੰਗ ਕੀਤਾ ਹੋਇਆ। ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ। ਆਹ ਕੂੜਾਦਾਨ ਦੇਖੋ, ਕਿੱਡਾ ਵਧੀਆ ਲੱਗਦਾ ਹੈ। ਕਿਤੇ ਨਾ ਕਿਤੇ ਤਾਂ ਵਧੀਆ ਲੱਗਦਾ ਹੈ, ਜੇ ਪੰਜਾਬ ਸਰਕਾਰ ਕੁਝ ਚੰਗਾ ਕੰਮ ਕਰਦੀ ਆ ਤਾਂ ਉਹਦੀ ਸ਼ਲਾਘਾ ਕਰਦਿਆ ਕਰੋ। ਇਹ ਆ ਸਾਡਾ ਫਲੈਗ। ਜੈ ਹਿੰਦ ਸਾਰਿਆਂ ਨੂੰ। ਪੰਜਾਬ ਸਰਕਾਰ ਹਮੇਸ਼ਾ ਹੀ ਬੱਲੇ ਬੱਲੇ ਰਹੂਗੀ ਤੇ ਦੁਬਾਰਾ ਫੇਰ ਆਊਗੀ।